ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ, ਰਹਿਮਤ ਕੀਤੀ ਹੈ। ਮਹਾਰਾਜ ਦਾ ਬੜਾ ਪਿਆਰਾ ਬਚਨ ਹੈ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਿਲ ਸੋਇਨ ਚੁਬਾਰੇ। ਮਹਾਰਾਜ ਦਾ ਬਚਨ ਹੈ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਚਰਨ ਪੈ ਜਾਣ, ਉਹ ਜਗ੍ਹਾ ਪੂਜਨੀਕ ਹੋ ਜਾਂਦੀ ਹੈ। ਤੋ ਸਤਿਗੁਰਾਂ ਦੇ ਦਰਸ਼ਨਦਾਰ ਕਰ ਰਹੇ ਹਾਂ, ਚੰਗੇ ਭਾਗ ਨੇ, ਚੰਗੇ ਕਰਮ ਨੇ ਕਿ ਉਸ ਸਤਿਗੁਰੂ ਦੇ ਦੀਦਾਰ ਕਰ ਰਹੇ ਜਿਹੜਾ ਖਾਲੀ ਝੋਲੀਆਂ ਭਰ ਕੇ ਤੋਰਦਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੇ ਸਤਿਗੁਰਾਂ ਦਾ ਬੜਾ ਪਿਆਰਾ ਬਚਨ ਹੈ, ਮਹਾਰਾਜ ਜੀ ਕਥਨ ਕਰਦੇ ਨੇ, ਪੰਜਵੇਂ ਨਾਨਕ ਗੁਰੂ ਅਰਜਨ ਦੇਵ ਮਹਾਰਾਜ ਸਤਿਗੁਰੂ ਕਹਿੰਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹਦਾ ਸਾਰੀ ਪੰਕਤੀ ਦਾ ਵਿਆਖਿਆ ਮਹਾਰਾਜ ਨੇ ਤੱਤ ਕੱਢਿਆ ਕੇਵਲ ਨਾਮ ਤੇ। ਇਹਦਾ ਭਾਵ ਹੈ ਵੀ ਜਦੋਂ ਮਹਾਰਾਜ ਦੇ ਮੁਬਾਰਕ ਚਰਨਾਂ 'ਚ ਜੁੜ ਜਾਈਏ, ਉਦੋਂ ਦੁਨੀਆਦਾਰੀ ਭੁੱਲ ਜਾਵੇ ਤੇ ਦੁਨਿਆਵੀ ਗੱਲਾਂ ਬਾਤਾਂ ਜਿਹੜੀਆਂ ਉਹ ਜਦੋਂ ਪੰਡਾਲ ਤੋਂ ਬਾਹਰ ਰਹਿ ਜਾਣ, ਫਿਰ ਮਹਾਰਾਜ ਕਿਰਪਾ ਕਰਦਾ, ਕੇਵਲ ਨਾਮ ਤੋਂ ਬਾਅਦ ਫਿਰ ਇੱਕ ਪਦਵੀ ਬਖਸ਼ਦਾ, ਜਿਹਨੂੰ ਆਪਾਂ ਕਹਿੰਦੇ ਬ੍ਰਹਮ ਗਿਆਨੀ ਦੀ ਪਦਵੀ। ਤੇ ਉਹ ਬ੍ਰਹਮ ਗਿਆਨ ਤਾਂ ਹੀ ਹੋਵੇਗਾ ਜੇ ਬ੍ਰਹਮ ਗਿਆਨ ਬਖਸ਼ਣ ਵਾਲੇ ਗੁਰੂ ਦੇ ਆਖੇ ਲੱਗ ਕੇ ਬੜੇ ਪ੍ਰੇਮ ਦੇ ਨਾਲ, ਬੜੀ ਸ਼ਰਧਾ ਭਾਵਨਾ ਦੇ ਨਾਲ ਆਪਾਂ ਹਾਜ਼ਰੀਆਂ ਭਰਾਂਗੇ। ਤੇ ਆਓ ਇੱਕ ਵਾਰੀ ਪੂਰੀ ਮਾਨਵਤਾ ਦਾ ਭਲਾ ਮੰਗੀਏ ਤੇ ਉਚਾਰਨ ਕਰੋ ਜੀ, ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਹੁਣ ਬਾਬਾ ਜੀ ਦੀ ਯਾਦ ਹਰ ਸਾਲ ਕਿਉਂ ਮਨਾਈ ਜਾਂਦੀ ਭਲਾ? ਬੜੇ ਸਿਆਣੇ ਬੁੱਧੀਜੀਵੀ ਆਪ ਸੰਗਤਾਂ ਜੁੜ ਬੈਠੇ ਹੋ। ਯਾਦ ਉਹਦੀ ਮਨਾਈ ਜਾਂਦੀ ਜਿਹਦੀ ਕੋਈ ਸਮਾਜ ਨੂੰ ਦੇਣ ਹੋਵੇ ਭਾਈ। ਬੁੱਤ ਚਰਸਤਿਆਂ ਵਿੱਚ ਉਹਨਾਂ ਦੇ ਲੱਗਦੇ ਨੇ ਜਿਨ੍ਹਾਂ ਦੀ ਕੋਈ ਦੇਣ ਹੋਵੇ ਸਮਾਜ ਨੂੰ। ਦਸ ਨੰਬਰੀਆਂ ਦੇ ਬੁੱਤ ਨਹੀਂ ਲੱਗਦੇ, ਚੋਰਾਂ ਉਚੱਕਿਆਂ ਦੇ ਬੁੱਤ ਨਹੀਂ ਲੱਗਦੇ ਹੁੰਦੇ। ਜੇ ਲੱਗ ਵੀ ਜਾਣ ਤੇ ਲੋਕ ਵਿਰੋਧਤਾ ਕਰ ਦਿੰਦੇ ਵੀ ਨਹੀਂ ਭਾਈ, ਇਹਦੇ ਲੱਛਣ ਚੰਗੇ ਨਹੀਂ ਸੀ। ਹੁਣ ਬਾਬਾ ਦਇਆ ਸਿੰਘ ਜੀ ਦੀ ਯਾਦ ਕਿਉਂ ਮਨਾਈ ਜਾ ਰਹੀ ਭਲਾ? ਇਹਦਾ ਇੱਕੋ ਇੱਕ ਆਪਾਂ ਕਹਿੰਦੇ ਵੀ ਉਹਨਾਂ ਨੇ ਗੁਰੂ ਗੁਰੂ ਜਪਿਆ, ਰੱਬ ਦੀ ਪ੍ਰਾਪਤੀ ਵਾਸਤੇ ਉਹਨਾਂ ਰੱਬ ਰੱਬ ਕੀਤਾ ਤੇ ਯਾਦ ਤਾਂ ਮਨਾਈ ਜਾ ਰਹੀ। ਇੱਕ ਜਲੰਧਰ ਦੇ ਬੜੇ ਵਿਦਵਾਨ ਕਵੀ ਹੋਏ ਨੇ ਗਿਆਨੀ ਕਰਮਜੀਤ ਸਿੰਘ ਨੂਰ, ਉਹਨਾਂ ਨੇ ਇੱਕ ਬੜੀ ਵਧੀਆ ਕਿਤਾਬ ਲਿਖੀ ਹੈ। ਉਹਦੇ ਵਿੱਚ ਉਹਨਾਂ ਬਹੁਤ ਪਿਆਰਾ ਲਿਖਿਆ ਵੀ ਯਾਦਾਂ ਕਿਉਂ ਮਨਾਈਆਂ ਜਾਂਦੀਆਂ ਭਲਾ, ਕਿਉਂ ਯਾਦ ਕੀਤਾ ਜਾਂਦਾ। ਸੌ ਦੇ ਵਿੱਚੋਂ ਅਠਾਨਵੇਂ ਪਰਸੈਂਟ ਪਰਿਵਾਰ ਆਪਣੇ ਬਜ਼ੁਰਗਾਂ ਨੂੰ ਵਰੀਣੇ ਤੋਂ ਬਾਅਦ ਸ਼ਾਇਦ ਭੁੱਲ ਜਾਂਦੇ ਨੇ। ਕਿਸੇ ਦੀਵਾਰ ਦੇ ਉੱਪਰ ਤਸਵੀਰ ਲੱਗੀ ਤੇ ਭਾਵੇਂ ਨਜ਼ਰੀ ਪਵੇ, ਲੇਕਿਨ ਬਹੁਤੇ ਪਰਿਵਾਰ ਵਰੀਣੇ ਤੋਂ ਬਾਅਦ ਆਪਣਿਆਂ ਵਡੇਰਿਆਂ ਨੂੰ ਯਾਦ ਨਹੀਂ ਕਰਦੇ। ਤੇ ਇਹ ਸਹਿਜਪਾਲ ਪਰਿਵਾਰ ਆਪਣਾ ਕੰਮਕਾਜ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਇੱਥੇ ਆਣ ਕੇ ਯਾਦ ਕਿਉਂ ਮਨਾਉਂਦਾ ਭਾਈ?
ਉਹ ਗਿਆਨੀ ਜੀ ਨੇ ਬੜਾ ਪਿਆਰਾ ਲਿਖਿਆ, ਕਹਿੰਦੇ ਵੀ ਕੋਈ ਨਾ ਸੈਰ ਕਰਨ ਵਾਸਤੇ ਸੈਰ ਕਰਨ ਵਾਸਤੇ ਰੱਬ ਦਾ ਪਿਆਰਾ ਘਰੋਂ ਨਿਕਲਿਆ ਸਵੇਰੇ ਸਵੇਰ ਤੇ ਲੱਗ ਪਿਆ ਸੈਰ ਕਰਨ। ਕਈ ਸੈਰ ਕਰਦੇ ਕਰਦੇ ਵੀ ਰੱਬ ਦੀ ਪ੍ਰਾਪਤੀ ਕਰ ਲੈਂਦੇ ਆ। ਜਦੋਂ ਸੈਰ ਕਰਦੇ ਹੋਣ, ਫੁੱਲ ਬਗੀਚੇ ਵੇਖਣ, ਚੰਗੇ ਚੰਗੇ ਰੁੱਖ ਨਜ਼ਰੀ ਪੈਣ, ਤੇ ਉਹ ਲੰਘਦੇ ਲੰਘਦੇ ਵੀ ਮਹਾਰਾਜ ਨੂੰ ਯਾਦ ਕਰਕੇ ਕਹਿੰਦੇ ਬਲਿਹਾਰੀ ਕੁਦਰਤ ਵਸਿਆ। ਜਿਹਦੇ ਬਾਬਤ ਮਹਾਰਾਜ ਦਾ ਬਚਨ ਹੈ, ਪਾਤੀ ਤੋਰੈ ਮਲ ਨੀ ਪਾਤੀ ਪਾਤੀ ਜੀਓ। ਪੱਤੇ ਪੱਤੇ ਦੇ ਵਿੱਚ ਪਰਮੇਸ਼ਵਰ ਹੈ, ਰੱਬ ਹੈ। ਹੁਣ ਜਦੋਂ ਸਨਮਾਨ ਜੋ ਖਾਲਸਾ ਜੀ, ਉਹ ਬੰਦਾ ਸੈਰ ਸਪਾਟਾ ਕਰਦਾ ਕਰਦਾ ਨਾ ਇੱਕ ਦਰਖਤ ਦੇ ਥੱਲੇ ਆਰਾਮ ਕਰਨ ਵਾਸਤੇ ਬੈਠਾ। ਜਦੋਂ ਆਰਾਮ ਕਰਨ ਵਾਸਤੇ ਦਰਖਤ ਦੇ ਥੱਲੇ ਬੈਠਾ ਤੇ ਉਹਦੇ ਕੰਨਾਂ ਦੇ ਵਿੱਚ ਇੱਕ ਆਵਾਜ਼ ਪਈ, ਆਵਾਜ਼, ਸ਼ੋਰ ਸ਼ਰਾਬਾ, ਲੜਾਈ ਝਗੜਾ ਦਰਖਤ ਦੇ ਉੱਪਰ ਹੋ ਰਿਹਾ। ਹੁਣ ਦਰਖਤ ਤੇ ਚੜਿਆ ਕੋਈ ਨਹੀਂ, ਨਾ ਕੋਈ ਆਦਮੀ, ਨਾ ਕੋਈ ਬੱਚਾ, ਨਾ ਕੋਈ ਬੀਬਾ, ਨਾ ਕੋਈ ਬੀਬੀ, ਤੇ ਫਿਰ ਲੜਾਈ ਕਾਹਦੀ? ਉਹ ਜਿਹੜਾ ਕਲੇਸ਼ ਦਰਖਤ ਤੇ ਹੋ ਰਿਹਾ ਸੀ ਨਾ, ਉਹ ਕਵੀ ਜੀ ਨੇ ਸੁਣਿਆ ਤੇ ਉਹਨੇ ਕਲਮ ਬੰਦ ਕਰ ਦਿੱਤਾ। ਉਹ ਲੜਾਈ ਕਾਹਦੀ ਹੋ ਰਹੀ ਭਲਾ? ਉਹ ਲੜਾਈ ਇਹ ਹੋ ਰਹੀ ਆ ਵੀ ਫੁੱਲ ਕਹਿੰਦਾ ਮੇਰੇ ਵਰਗਾ ਕੋਈ ਨਹੀਂ, ਤੇ ਫਲ ਕਹਿੰਦਾ ਮੇਰੇ ਵਰਗਾ ਕੋਈ ਨਹੀਂ, ਤੇ ਪੱਤੇ ਕਹਿੰਦੇ ਮੇਰੇ ਵਰਗਾ ਕੋਈ ਨਹੀਂ, ਤਣਾ ਕਹਿੰਦਾ ਮੇਰੇ ਵਰਗਾ ਕੋਈ ਨਹੀਂ। ਇਹੀ ਆ ਬਸ। ਜਦੋਂ ਬੱਚਾ ਜਨਮ ਲੈਣ ਲੱਗਦਾ ਨਾ, ਤੇ ਪ੍ਰਮਾਤਮਾ ਸਿਰ ਤੇ ਹੱਥ ਫੇਰ ਕੇ ਕਹਿੰਦਾ ਵੀ ਤੇਰੇ ਵਰਗਾ ਪਹਿਲੋਂ ਮੈਂ ਦੁਨੀਆ ਤੇ ਭੇਜਿਆ ਨਹੀਂ ਕੋਈ ਵੀ। ਇਹੋ ਸ਼ਬਦ ਹੈ ਜਿਹੜਾ ਕਈ ਵਾਰੀ ਬੰਦੇ ਦੀ ਜ਼ਿੰਦਗੀ ਗਰਕ ਕਰ ਦਿੰਦਾ। ਅਸੀਂ ਕਹਿ ਦਿੰਨੇ ਮੇਰੇ ਵਰਗਾ ਦੁਨੀਆ ਤੇ ਹੈ ਕੋਈ ਨਹੀਂ। ਉਹ ਜਦੋਂ ਸੁਣਿਆ ਨਾ ਉਹਨੇ ਸਾਰਾ ਕੁਝ ਤੇ ਕਲਮ ਬੰਦ ਕੀਤਾ, ਤੇ ਰੌਲਾ ਕੀ ਹੈ? ਉਹਨਾਂ ਨੇ ਪਹਿਲਾ ਬੰਦ ਲਿਖਿਆ, ਕਹਿੰਦੇ ਫੁੱਲ ਇੱਕ ਦਿਨ ਫੁੱਲ ਕੇ ਕਹਿਣ ਲੱਗਾ, ਮਹਿਕਾਂ ਵੰਡਦਾ ਮੈਂ ਗੁਲਜ਼ਾਰ ਅੰਦਰ, ਕਰਨਾ ਕਿਸੇ ਦਾ ਮਾਣ ਸਤਕਾਰ ਹੋਵੇ ਤੇ ਲੋਕੀ ਮੈਨੂੰ ਪਰੋਂਦੇ ਨੇ ਹਾਰ ਅੰਦਰ। ਭਵਰੇ ਤਿਤਲੀਆਂ ਚੂਸਦੇ ਰਸ ਮੇਰਾ, ਤੇ ਬੁਲਬੁਲ ਚਹਿਕਦੀ ਮੇਰੇ ਪਿਆਰ ਅੰਦਰ। ਕੌਣ ਪੁੱਛਦਾ ਹੈ ਪੱਤਾਂ ਤੇ ਪੱਤੇ ਤੇ ਟਹਿਣੀਆਂ ਨੂੰ, ਕੀਮਤ ਪੈਂਦੀ ਹੈ ਮੇਰੀ ਬਾਜ਼ਾਰ ਅੰਦਰ। ਇਹਨੂੰ ਕਹਿੰਦੇ ਹੰਕਾਰ। ਫੁੱਲ ਤੋਂ ਬਾਅਦ ਵਾਰੀ ਆ ਗਈ ਫਲ ਦੀ। ਫਿਰ ਫਲ ਨੇ ਆਣ ਕੇ ਫੜ ਮਾਰੀ। ਉਹ ਦੁਨੀਆ ਦੇ ਲੋਕੋ ਯਾਦ ਰੱਖਿਓ, ਫਿਰ ਫਲ ਆਣ ਕੇ ਕਹਿਣ ਲੱਗਾ, ਉਹ ਕਹਿੰਦਾ ਮੈਨੂੰ ਕੇਵਲ ਤੇ ਕੇਵਲ ਉਹ ਲੋਕ ਖਾ ਸਕਦੇ ਆ, ਛਕ ਸਕਦੇ ਜਿਨ੍ਹਾਂ ਦੀ ਜੇਬ ਵਿੱਚ ਕੁਝ ਹੈ। ਫਿਰ ਫਲ ਨੇ ਆਣ ਕੇ ਫੜ ਮਾਰੀ, ਯਾਰੋ ਆਸ਼ਿਕ ਜ਼ਮਾਨਾ ਹੈ ਕੁੱਲ ਮੇਰਾ, ਮੈਨੂੰ ਖਾਂਦੇ ਨੇ ਸਿਰਫ ਅਮੀਰ ਲੋਕੀ, ਰੁਤਬਾ ਜਾਣ ਸਕਦਾ ਕੀ ਫੁੱਲ ਮੇਰਾ। ਮੇਰੇ ਖਾਧਿਆਂ ਜਿਸਮ ਨੂੰ ਮਿਲੇ ਤਾਕਤ, ਮਿੱਠਾ ਰਸ ਹੈ ਅੰਮ੍ਰਿਤ ਦੇ ਤੁੱਲ ਮੇਰਾ। ਕੌਣ ਪੁੱਛਦਾ ਹੈ ਫੁੱਲਾਂ ਤੇ ਪੱਤਿਆਂ ਨੂੰ, ਜਦੋਂ ਪੈਂਦਾ ਬਾਜ਼ਾਰ ਵਿੱਚ ਮੁੱਲ ਮੇਰਾ। ਫਿਰ ਪੱਤਿਆਂ ਦੀ ਵਾਰੀ ਆ ਗਈ।
ਫਿਰ ਚੁੱਪ ਕੇ ਜੇ ਸੁਣ ਲਿਆ ਸਭ ਕੁਝ ਪੱਤਿਆਂ ਨੇ, ਉਹ ਵੀ ਆ ਗਿਆ ਮੁੱਛਾਂ ਨੂੰ ਤਾ ਦਿੰਦੇ। ਉਹ ਕਹਿੰਦੇ ਸਾਡਾ ਮੁਕਾਬਲਾ ਕਿੰਨੇ ਕਰਨਾ, ਅਸੀਂ ਧਰਤੀ ਨੂੰ ਸਵਰਗ ਬਣਾ ਦਿੰਦੇ। ਅੱਖਾਂ ਸਾਡੀ ਹਰਿਆਵਲ ਤੋਂ ਲੈਣ ਜੋਤੀ, ਆਕਸੀਜਨ ਦੀ ਭਰੀ ਅਸੀਂ ਹਵਾ ਦਿੰਦੇ। ਅਸੀਂ ਪੱਤੇ ਦਵਾਈਆਂ ਦੇ ਵਿੱਚ ਪਈ ਕੇ ਮੁਰਦਾ ਜਾਨਾਂ ਵਿੱਚ ਜ਼ਿੰਦਗੀ ਪਾ ਦਿੰਦੇ। ਫੁੱਲ ਬੋਲਿਆ, ਫਲ ਬੋਲਿਆ, ਪੱਤੇ ਬੋਲੇ ਤੇ ਤਣੇ ਨੇ ਆਖਿਆ ਇਹਨਾਂ ਦਾ ਬੇੜਾ ਗਰਕ ਜਾਵੇ, ਸਾਰਾ ਵਜਨ ਮੈਂ ਚੁੱਕਿਆ। ਇਹ ਆਪੋ ਆਪਣੇ ਹੀ ਖੰਭਾਂ ਦੇ ਪੁਲ ਬਣਾ ਕੇ ਉਤੋਂ ਦੀ ਊਠ ਲੰਘਾਈ ਜਾ ਰਹੇ ਨੇ। ਫਿਰ ਉੱਠਿਆ ਤਣਾ ਤੇ ਕਹਿਣ ਲੱਗਾ, ਉਹ ਕਹਿੰਦਾ ਕਿਸੇ ਮੇਰੀ ਵੀ ਸੁਣੀ ਤਕਰੀਰ ਹੁੰਦੀ, ਮੇਰਾ ਮੁੱਲ ਬਾਜ਼ਾਰ ਵਿੱਚ ਉਦੋਂ ਪੈਂਦਾ, ਛਾਤੀ ਆਰੇ ਨਾਲ ਜਦੋਂ ਮੇਰੀ ਚੀਰ ਹੁੰਦੀ, ਮੇਰੇ ਬੱਲੀਆਂ ਤੇ ਫੱਟੇ ਕੰਮ ਆਉਂਦੇ ਜਦੋਂ ਕੋਈ ਇਮਾਰਤ ਤਮੀਰ ਹੁੰਦੀ, ਮੇਰੀ ਲੱਕੜ ਦੇ ਸੋਫੇ ਜਦ ਸੱਜਣ ਘਰ ਵਿੱਚ, ਉਦੋਂ ਘਰ ਦੀ ਬਦਲ ਤਸਵੀਰ ਹੁੰਦੀ। ਹੁਣ ਵਿਚਾਰੀ ਜੜ ਨੂੰ ਵੱਟ ਚੜਨਾ ਹੀ ਸੀਗਾ ਵੀ ਜੇ ਮੈਂ ਨਾ ਧਰਤੀ ਵਿੱਚ ਹੋਵਾਂ ਤੇ ਸਾਰੇ ਗਲ ਪਲ ਜਾਓ, ਸੁੱਕ ਜਾਓ ਸਾਰੇ। ਜੇ ਮੈਂ ਨਾ ਧਰਤੀ ਵਿੱਚ ਹੋਵਾਂ ਤੇ ਤੁਹਾਡੀਆਂ ਬੇੜੀਆਂ 'ਚ ਵੱਟੇ ਪੈ ਜਾਣ, ਤੁਹਾਨੂੰ ਪਸੰਦ ਕੋਈ ਨਾ ਕਰੇ। ਸਾਰਿਆਂ ਨੂੰ ਸੁਣਨ ਪਿੱਛੋਂ ਆਖਰ ਜੜ ਬੋਲੀ ਤੇ ਜੜ ਸਾਡੀ ਜੜ ਕਿਹੜੀ ਆ ਜੀ? ਸਾਡੀ ਜੜ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸਭ ਨੂੰ ਸੁਣਨ ਪਿੱਛੋਂ ਆਖਰ ਜੜ ਬੋਲੀ, ਵੇ ਕਾਨੂੰ ਬੰਨੀ ਤਰੀਫਾਂ ਦੇ ਪੁੱਲ ਜਾਂਦੇ, ਫੁੱਲ ਫਲ ਪੱਤੇ ਸਭ ਝੜ ਜਾਂਦੇ, ਜਦੋਂ ਝੱਖੜ ਜ਼ਮਾਨੇ ਦੇ ਝੁੱਲ ਜਾਂਦੇ। ਤੇ ਯਾਦ ਰੱਖਿਓ, ਪੂਜੇ ਜਾਂਦੇ ਨੇ ਹਸ਼ਰਾਂ ਤੀਕ ਉਹ, ਜੁੜੇ ਰਹਿੰਦੇ ਨੇ ਜੜ ਦੇ ਨਾਲ ਜਿਹੜੇ ਦੁਨੀਆ ਵਿੱਚ ਪਵਾ ਕੇ ਮੁੱਲ ਜਾਂਦੇ।
ਮੁੱਲ ਜਾਂਦੇ। ਬੰਦਾ ਬੰਦੇ ਨੂੰ ਮਿਲੇ ਤਾਂ ਪੁੱਛਦਾ ਏ, ਤੇਰਾ ਬੰਦਿਆ ਹੈ ਕਾਰੋਬਾਰ ਕਿਤਨਾ, ਕਿਤਨੀ ਗਾਂ ਮੱਝੀ ਕਿਤਨਾ ਧਨ ਦੌਲਤ ਤੇਰਾ ਇਸ ਤੋਂ ਵੱਧ ਵਿਹਾਰ ਕਿਤਨਾ। ਕਿਤਨਾ ਨਗਦਾ ਵਪਾਰੀਆ ਵਣਜ ਤੇਰਾ ਮੈਨੂੰ ਦੱਸ ਦੇ ਹੈ ਉਧਾਰ ਕਿਤਨਾ, ਕਦੀ ਇਹ ਤਾਂ ਕਿਸੇ ਨੇ ਪੁੱਛਿਆ ਹੀ ਨਾ, ਕਦੀ ਇਹ ਤਾਂ ਕਿਸੇ ਨੇ ਪੁੱਛਿਆ ਨਾ, ਤੇਰਾ ਸਤਿਗੁਰਾਂ ਨਾਲ ਪਿਆਰ ਕਿਤਨਾ, ਤੇਰਾ ਵਾਹਿਗੁਰੂ ਨਾਲ ਪਿਆਰ ਕਿਤਨਾ।
ਕੋਈ ਸਮਾਂ ਸੀ ਸਾਡੇ ਬਜ਼ੁਰਗ ਇੱਕ ਦੂਜੇ ਨੂੰ ਮਿਲਦੇ ਹੁੰਦੇ ਸੀ, ਕਿਤੇ ਅਠਾਰਵੀਂ ਸਦੀ ਦਾ ਸਮਾਂ ਸੀ ਤੇ ਇੱਕ ਦੂਜੇ ਨੂੰ ਪੁੱਛਿਆ ਜਾਂਦਾ ਸੀ, ਤੈਨੂੰ ਪੰਜ ਗ੍ਰੰਥੀ ਕੰਠ ਆ, ਤੈਨੂੰ ਦਸ ਗ੍ਰੰਥੀ ਕੰਠ, ਬਾਣੀਆਂ ਕਿੰਨੀਆਂ ਕੰਠ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੇ ਪੁੱਤਰ ਨੂੰ ਹੁਕਮਨਾਮਾ ਭੇਜਿਆ ਨਾ ਪਟਨਾ ਸਾਹਿਬ ਦੀ ਧਰਤੀ ਤੇ ਵੀ ਸਾਡੇ ਬੇਟੇ ਨੂੰ, ਸਾਡੇ ਪੁੱਤ ਨੂੰ ਲੈ ਕੇ ਆਓ ਚੱਕ ਨਾਨਕੀ ਅਨੰਦਪੁਰ ਸਾਹਿਬ ਜਿਹਨੂੰ ਕਹਿੰਦੇ। ਤੇ ਜਦੋਂ ਗੋਬਿੰਦ ਰਾਏ ਪਹਿਲੀ ਵਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਪਹਿਲਾ ਸਵਾਲ ਕੀਤਾ, ਬੇਟਾ ਜੀ ਬਾਣੀ ਕਿੰਨੀ ਕੰਠ ਆ ਤੁਹਾਨੂੰ? ਤੇ ਗੋਬਿੰਦ ਰਾਏ ਮਹਾਰਾਜ ਨੇ ਆਖਿਆ, ਪਿਤਾ ਜੀ ਤੁਹਾਡੀ ਕਿਰਪਾ ਦੇ ਨਾਲ ਬੇਅੰਤ ਬਾਣੀਆਂ ਕੰਠ ਨੇ। ਉਦੋਂ ਦੀਵਾਨ ਸਜਾ ਸੀ, ਸਮਾਪਤੀ ਹੋਣ ਲੱਗੀ ਸੀ। ਗੁਰੂ ਤੇਗ ਬਹਾਦਰ ਮਹਾਰਾਜ ਨੇ ਆਖਿਆ, ਪੁੱਤਰ ਜੀ ਕਿੰਨੀਆਂ ਬਾਣੀਆਂ ਕੰਠੋ? ਕਹਿੰਦੇ ਮਹਾਰਾਜ ਤੁਹਾਡੀ ਕਿਰਪਾ ਦੇ ਨਾਲ ਬੇਅੰਤ ਬਾਣੀਆਂ ਕੰਠ। ਸਤਿਗੁਰੂ ਕਹਿੰਦੇ ਹੁਣ ਦੀਵਾਨ ਦੀ ਲੱਗੀ ਸਮਾਪਤੀ ਹੋਣ ਤੇ ਤੀਜੇ ਨਾਨਕ ਗੁਰੂ ਅਮਰਦਾਸ ਮਹਾਰਾਜ ਦੀ ਬਾਣੀ ਤੁਸੀਂ ਪੜ੍ਹ ਕੇ ਦੀਵਾਨ ਦੀ ਸਮਾਪਤੀ ਕਰਵਾਓਗੇ। ਉਥੇ ਚੱਕ ਨਾਨਕੀ ਦੀ ਧਰਤੀ ਤੇ ਗੋਬਿੰਦ ਰਾਏ ਨੇ ਆਨੰਦ ਸਾਹਿਬ ਦੀ ਸੰਪੂਰਨ ਬਾਣੀ ਪੜ੍ਹੀ। ਇਧਰੋਂ ਅਜੇ ਅਰਦਾਸ ਬੇਨਤੀ ਹੋ ਕੇ ਦੀਵਾਨ ਹੋਇਆ ਸਮਾਪਤ ਤੇ ਸੰਗਤ ਵਿੱਚ ਉੱਠ ਕੇ ਨੌਵੇਂ ਦਾਤਾਰ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਨੇ ਐਲਾਨ ਕਰ ਦਿੱਤਾ, ਅੱਜ ਤੋਂ ਬਾਅਦ ਇਸ ਧਰਤੀ ਦਾ ਨਾਮ ਚੱਕ ਨਾਨਕੀ ਨਹੀਂ, ਅੱਜ ਤੋਂ ਬਾਅਦ ਇਹਦਾ ਨਾਮ ਸ੍ਰੀ ਅਨੰਦਪੁਰ ਸਾਹਿਬ ਹੈ। ਇਹ ਕੰਠ ਕੀਤੀ ਗੁਰਬਾਣੀ ਦਾ ਮਤਲਬ, ਇਹ ਕੰਠ ਕੀਤੀ ਹੋਈ। ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਮਾਇਆ ਗੰਠ ਤੇ ਗੁਰਬਾਣੀ ਕੰਠ ਕਿਤੇ ਨਾ ਕਿਤੇ ਕੰਮ ਆਉਂਦੀ ਹੈ। ਤੋ ਜਿਨ੍ਹਾਂ ਦਾ ਆਪਾਂ ਦਿਨ ਮਨਾ ਰਹੇ ਉਹਨਾਂ ਦੇ ਰੋਮ ਰੋਮ ਵਿੱਚੋਂ ਆਵਾਜ਼ਾਂ ਆਉਂਦੀਆਂ ਸੀ, ਗੁਰਮੁਖ ਰੋਮ ਰੋਮ ਹਰ ਧਿਆਵੈ, ਤੇ ਜਿਹਦੇ ਰੋਮ ਰੋਮ ਵਿੱਚੋਂ ਗੁਰੂ ਦੀ ਆਵਾਜ਼ ਆਵੇ, ਆ ਦਿਨ ਉਹਨਾਂ ਦੇ ਮਨਾਏ ਜਾਂਦੇ ਆ ਭਾਈ। ਤੋ ਇੱਕ ਵਾਰੀ ਬਾਬਾ ਦਇਆ ਸਿੰਘ ਜੀ ਦੇ ਮੁਬਾਰਕ ਚਰਨਾਂ ਦਾ ਧਿਆਨ ਧਰ ਕੇ ਕਹੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਮਨ ਬਿਰਤੀ ਲੈ ਕੇ ਚੱਲ ਗਏ ਇਤਿਹਾਸ ਦੇ ਪੱਤਰਿਆਂ, ਆਪਣਾ ਮਨ ਲੈ ਕੇ ਚੱਲਿਓ ਦਿੱਲੀ ਦੀ ਧਰਤੀ ਤੇ। ਦਿੱਲੀ ਦੇ ਲਾਗੇ ਇੱਕ ਪਿੰਡ ਹੈ ਭੋਗਲ। ਉਹ ਭੋਗਲ ਪਿੰਡ ਦੇ ਵਿੱਚ ਇੱਕ ਜ਼ਿਮੀਂਦਾਰ ਪਰਿਵਾਰ ਰਹਿੰਦਾ। ਇਤਿਹਾਸ ਦੇ ਪੱਤਰੇ ਕਹਿੰਦੇ ਨੇ ਸੰਧੂ ਜੱਟ।
ਉਹ ਬੰਦਾ ਉੱਥੋਂ ਉੱਠਿਆ, ਉਹਨੇ ਮੰਜ਼ਿਲ ਮੁਕਾਈ, ਲਏ ਆਪਣੇ ਧੀਆਂ ਪੁੱਤਰ ਨਾਲ ਤੇ ਆ ਗਿਆ ਮਾਝੇ ਵਿੱਚ। ਮਾਝੇ 'ਚ ਉਹਨੇ ਮਾਝੇ 'ਚ ਆਣ ਕੇ ਇੱਕ ਮੋੜੀ ਗੱਡੀ, ਜਿਹੜੀ ਜਗ੍ਹਾ ਤੇ ਉਹਨੇ ਆਣ ਕੇ ਮੋੜੀ ਗੱਡੀ, ਉਹਦਾ ਅੱਜ ਹੈ ਨਾਮ ਭਿੱਖੀ ਵਿੰਡ। ਇਹ ਜਿਹੜਾ ਭੋਗਲ ਤੋਂ ਬੰਦਾ ਉੱਠ ਕੇ ਆਇਆ, ਇਹਦਾ ਨਾਮ ਹੈ ਭਾਈ ਭਿੱਖੀ। ਇਹਨੇ ਆਪਣੇ ਨਾਮ ਤੇ ਮੋੜੀ ਗੱਡੀ ਤੇ ਪਿੰਡ ਦਾ ਨਾਮ ਪੈ ਗਿਆ ਭਿੱਖੀ ਵਿੰਡ। ਇਹ ਭਾਈ ਭਿੱਖੀ ਦੇ ਗਾੜੀ ਚਾਰ ਪੁੱਤਰ ਨੇ। ਵੱਡੇ ਪੁੱਤਰ ਦਾ ਨਾਮ ਹੈ ਭਾਈ ਪੋਹੂ। ਉਹ ਜਵਾਨ ਹੋਇਆ, ਵਿਆਹਿਆ ਗਿਆ, ਉਹਨੇ ਆਪਣਾ ਪਿੰਡ ਵੱਖਰਾ ਵਸਾਇਆ, ਉਸ ਪਿੰਡ ਦਾ ਨਾਮ ਹੈ ਪਹੂ ਵਿੰਡ। ਤੇ ਭਾਈ ਪੋਹੂ ਤੋਂ ਛੋਟਾ ਸੀਗਾ ਪੂਲਾ, ਉਹ ਵੀ ਵਿਆਹਿਆ ਗਿਆ, ਉਹਨੇ ਆਪਣਾ ਵੱਖਰਾ ਪਿੰਡ ਵਸਾ ਲਿਆ। ਬਿਲਕੁਲ ਭਿੱਖੀ ਵਿੰਡ ਦੇ ਲਾਗੇ ਪਿੰਡ ਹੈ ਪੂਲਾ, ਜਿੱਥੋਂ ਦਾ ਭਾਈ ਤਾਰੂ ਸਿੰਘ ਪੂਲਿਆਂ ਵਾਲਾ ਹੋਇਆ। ਇਸੇ ਭਾਈ ਭਿੱਖੀ ਦਾ ਤੀਜਾ ਪੁੱਤਰ ਹੈ ਜਿਹਦਾ ਨਾਮ ਸੀ ਭਾਈ ਦਰਾਜ। ਉਹਨੇ ਆਪਣੀ ਮੋੜੀ ਵੱਖਰੀ ਗੱਡ ਲਈ, ਉਹਨੇ ਆਪਣੇ ਨਾਂ ਤੇ ਪਿੰਡ ਵਸਾਇਆ। ਇਹ ਬਿਲਕੁਲ ਭਿੱਖੀ ਵਿੰਡ ਦੇ ਲਾਗੇ ਪਿੰਡ ਹੈ ਦਰਾਜ ਕੇ। ਇਹਨਾਂ ਤਿੰਨਾਂ ਤੋਂ ਛੋਟਾ ਹੈ ਜਿਹੜਾ ਵੱਡੇ ਵੱਡੇ ਰਾਜੇ ਮਹਾਰਾਜਿਆਂ ਦੇ ਪਹਿਲਵਾਨਾਂ ਦੇ ਮੋਢੇ ਲਵਾ ਦਿੰਦਾ ਸੀ, ਨੱਕ ਨਾਲ ਲੀਕਾਂ ਕਢਾ ਦਿੰਦਾ ਸੀ। ਇਹਨੂੰ ਇਲਾਕਾ ਕਹਿਣ ਲੱਗ ਪਿਆ ਪਹਿਲਵਾਨ। ਉਹ ਚੌਥਾ ਪੁੱਤਰ ਵੱਖਰਾ ਹੋਇਆ, ਉਹਨੇ ਆਪਣੇ ਨਾਮ ਤੇ ਮੋੜੀ ਗੱਡੀ ਤੇ ਬਿਲਕੁਲ ਤਰਾਜ ਕੇ ਦੇ ਲਾਗੇ ਪਿੰਡ ਹੈ ਪਹਿਲਵਾਨ ਕੀ। ਇਹ ਭਾਈ ਭਿੱਖੀ ਦੇ ਚੌਂ ਪੁੱਤਰਾਂ ਦੇ ਨਾਂ ਤੇ ਵਸੇ ਹੋਏ ਪਿੰਡ। ਉਹ ਜਿਹੜਾ ਭਾਈ ਭਿੱਖੀ ਦਾ ਵੱਡਾ ਪੁੱਤਰ ਸੀ ਨਾ ਭਾਈ ਪੋਹੂ, ਉਹਦੇ ਪਰਿਵਾਰ ਵਿੱਚੋਂ ਅੱਗੇ ਪੁੱਤਰ ਹੋਇਆ ਭਾਈ ਡੱਲਾ, ਤੇ ਡੱਲੇ ਦਾ ਪੁੱਤਰ ਹੋਇਆ ਭਾਈ ਕਣੀਆਂ, ਕਣੀਏ ਦਾ ਪੁੱਤਰ ਹੋਇਆ ਭਾਈ ਦੁਲਚੀ, ਦੁਲਚੀ ਦਾ ਪੁੱਤਰ ਹੋਇਆ ਭਾਈ ਕਰਮਾ, ਤੇ ਭਾਈ ਕਰਮੇ ਦਾ ਇੱਕ ਪੁੱਤਰ ਸੀ ਜਿਹਦਾ ਨਾਂ ਸੀ ਸਤਕਾਰਯੋਗ ਭਾਈ ਭਗਤੂ। ਉਹ ਭਾਈ ਭਗਤੂ ਜੀ ਦਾ ਸ਼ੁਭ ਆਨੰਦ ਕਾਰਜ ਹੋਇਆ। ਬੀਬੀ ਦਾ ਨਾਮ ਸੀ ਬੀਬੀ ਜੀਉਣੀ। ਇਹ ਪਰਿਵਾਰ ਕਿਰਤ ਵਿਰਤ ਕਰਦਾ, ਦਸਾਂ ਨੌਆਂ ਦੀ ਕਮਾਈ ਕਰਦਾ, ਆਪਣੀ ਜ਼ਮੀਨ ਵਾਹ ਕੇ ਗੁਜ਼ਾਰਾ ਕਰਦੇ ਨੇ। ਇੱਕ ਦਿਨ ਬੀਬੀ ਜਿਉਣੀ ਭੈਣੋਂ ਪ੍ਰਸ਼ਾਦਾ ਲੈ ਕੇ ਗਈ। ਮੈਂ ਬੇਨਤੀ ਕਰਦਾ ਵੀ ਪ੍ਰਸ਼ਾਦਾ ਪਕਾ ਕੇ ਕਿਸੇ ਦੇ ਮੂੰਹ ਵਿੱਚ ਜਦੋਂ ਆਪਾਂ ਪ੍ਰਸ਼ਾਦਾ ਪਾਉਨੇ ਆ ਨਾ, ਉਹਦਾ ਫਲ ਕਿੱਡਾ ਵੱਡਾ ਮਿਲਦਾ ਸਾਨੂੰ। ਉਹ ਬੀਬੀ ਜਿਉਣੀ ਜਦੋਂ ਆਪਣੇ ਪਤੀ ਦਾ ਪ੍ਰਸ਼ਾਦਾ ਲੈ ਕੇ ਗਈ ਤੇ ਜਾਂਦਿਆਂ ਨੂੰ ਭਾਈ ਭਗਤੂ ਡਿਆ ਖੂਹ ਵਾਹੁਣ। ਉਹਨਾਂ ਦੇ ਲਾਗੋਂ ਦੀ ਕੋਈ ਸਤਕਾਰਯੋਗ ਬਾਬਾ ਦਇਆ ਸਿੰਘ ਵਰਗੀ ਪਵਿੱਤਰ ਆਤਮਾ ਲੰਘ ਰਹੀ ਆ, ਗੁਰੂ ਗੁਰੂ ਜਪਦਾ ਜਾਵੇ। ਇੱਕ ਬੇਨਤੀ ਕਰ ਦਿੰਦਾ, ਗੁਲਾਬ ਦੀ ਸੁਗੰਧੀ ਇੱਕ ਦਿਨ ਖਤਮ ਹੋ ਜਾਂਦੀ ਹੈ, ਲੇਕਿਨ ਜਿਨ੍ਹਾਂ ਨੇ ਜਪਿਆ ਹੋਵੇ ਰਹਿੰਦੀ ਦੁਨੀਆ ਤੱਕ ਉਹਨਾਂ ਦੀ ਸੁਗੰਧੀ ਕਦੇ ਖਤਮ ਨਹੀਂ ਹੁੰਦੀ ਭਾਈ। ਜਪਣ ਵਾਲਿਆਂ ਦੀ ਸੁਗੰਧੀ ਕਦੇ ਖਤਮ ਨਹੀਂ ਹੁੰਦੀ। ਉਹ ਜਪਣ ਵਾਲਾ ਲਾਗੋਂ ਦੀ ਤੁਰਿਆ ਜਾਵੇ ਤੇ ਭਾਈ ਭਗਤੂ ਜੀ ਦੀ ਨਿਗਾਹ ਪੈ ਗਿਆ ਵੀ ਇਹ ਬੜਾ ਗੁਰੂ ਗੁਰੂ ਜਪਦਾ ਜਾ ਰਿਹਾ, ਕੋਈ ਪਵਿੱਤਰ ਆਤਮਾ ਲੱਗਦੀ। ਉੱਠ ਕੇ ਹੱਥ ਜੋੜ ਕੇ ਆਖਿਆ, ਮਹਾਂਪੁਰਖੋ ਪ੍ਰਸ਼ਾਦਾ ਛਕ ਕੇ ਜਾਇਓ।
ਉਹ ਮਹਾਨ ਪਵਿੱਤਰ ਆਤਮਾ ਬਾਬਾ ਦਇਆ ਸਿੰਘ ਵਰਗੀ ਕੋਈ ਲਾਗੇ ਗਈ ਚਲੇ। ਬੀਬੀ ਨੇ ਬੜੀ ਸ਼ਰਧਾ ਨਾਲ ਪ੍ਰਸ਼ਾਦਾ ਛਕਾਇਆ। ਜਦੋਂ ਬੜੇ ਪ੍ਰੇਮ ਨਾਲ ਪ੍ਰਸ਼ਾਦਾ ਛਕਾਇਆ, ਜਲ ਪਾਣੀ ਛਕਾਇਆ, ਤੇ ਉਹ ਮਹਾਨ ਪਵਿੱਤਰ ਆਤਮਾ ਨੇ ਆਖਿਆ ਵੀ ਧੀਏ, ਤੇਰੀ ਸੇਵਾ ਤੋਂ ਖੁਸ਼, ਤੇ ਮੈਂ ਆਪਣੇ ਵਾਸਤੇ ਕੁਝ ਨਹੀਂ ਮੰਗਦਾ, ਜਿੰਨੇ ਪਿਆਰ ਨਾਲ ਤੂੰ ਪ੍ਰਸ਼ਾਦਾ ਛਕਾਇਆ ਨਾ, ਧੀਏ ਕੁਝ ਮੰਗ। ਉਹ ਬੀਬੀ ਨੇ ਆਖਿਆ, ਕਹਿਣ ਲੱਗੀ ਜੀ, ਜਿਹਨੂੰ ਦੋ ਵਕਤ ਦੀ ਰੋਟੀ ਮਿਲ ਜਾਵੇ, ਸਿਰ ਦਾ ਸਾਈਂ ਚੰਗਾ ਮਿਲ ਜਾਵੇ, ਮਹਾਰਾਜ ਉਹਨੂੰ ਹੋਰ ਕੀ ਚਾਹੀਦਾ? ਉਹ ਮਹਾਨ ਪਵਿੱਤਰ ਆਤਮਾ ਨੇ ਆਖਿਆ, ਨਹੀਂ ਬੀਬੀ, ਕੁਝ ਮੰਗ। ਉਹ ਬੀਬੀ ਨੇ ਆਖਿਆ, ਕਹਿਣ ਲੱਗੀ ਜੀ, ਫੇਰ ਇੱਕ ਬੇਨਤੀ ਆ ਵੀ ਗਾੜੀ ਗੇੜਨ ਵਾਲਾ ਤੇ ਮੇਰਾ ਪਤੀ ਹੈਗਾ ਤੇ ਖੇਤਾਂ ਦੇ ਨੱਕੇ ਮੋੜਨ ਵਾਲਾ ਨਹੀਂ ਕੋਈ ਹੈਗਾ। ਇਹ ਮੰਗਣਾ ਵੀ ਕਿਸੇ ਕਿਸੇ ਨੂੰ ਆਉਂਦਾ ਭਾਈ, ਹਰ ਇੱਕ ਦੇ ਹਰ ਇੱਕ ਦੇ ਵੱਸ ਦੀ ਬਾਤ ਵੀ ਨਹੀਂ ਮੰਗਣਾ। ਭੈਣੋ, ਇੱਕ ਤੁਹਾਡੇ ਵਰਗੀ ਬੀਬੀ ਗੁਰੂ ਅਰਜਨ ਦੇਵ ਮਹਾਰਾਜ ਦੇ ਮੁਬਾਰਕ ਚਰਨਾਂ 'ਚ ਸੇਵਾ ਬੜੀ ਕਰੇ, ਬੜੀ ਸੇਵਾ ਕਰੇ। ਕਦੇ ਲੋਹ ਥੱਲੇ ਬਾਲਣ ਡਾਉਣਾ, ਕਦੇ ਪ੍ਰਸ਼ਾਦੇ ਪਕਾਉਣੇ, ਕਦੇ ਵਰਤਾਉਣੇ, ਕਦੇ ਜਲ ਭਰ ਕੇ ਲਿਆਉਣਾ, ਸੰਗਤਾਂ ਦੀ ਮੁੱਠੀ ਚਾਪੀ ਕਰਨੀ। ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਇੱਕ ਦਿਨ ਬੜੇ ਖੁਸ਼ ਹੋਏ ਤੇ ਕਹਿਣ ਲੱਗੇ, ਬੀਬੀ ਕੁਝ ਮੰਗ। ਉਹ ਬੀਬੀ ਨੇ ਆਖਿਆ, ਮਹਾਰਾਜ ਤੁਹਾਡਾ ਦਿੱਤਾ ਬਹੁਤ ਕੁਝ ਆ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਨਹੀਂ ਮਾਤਾ, ਤੇਰੀ ਸੇਵਾ ਬੜੀ ਆ, ਕੁਝ ਮੰਗ। ਉਹ ਕਹਿੰਦੀ, ਸਤਿਗੁਰੂ ਫਿਰ ਜੋ ਮੰਗਾਂ ਦਿਓਗੇ? ਤੇ ਮੇਰੇ ਗਰੀਬ ਨਵਾਜ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਮਾਤਾ ਮੰਗਣਾ ਇੱਕੇ ਸ਼ਬਦ ਵਿੱਚ ਆ, ਇੱਕੇ ਸ਼ਬਦ 'ਚ। ਉਹ ਬੀਬੀ ਦਾ ਨਾਮ ਸੀ ਭੈਣੋ ਪੇਖਾਂ। ਉਹ ਬੀਬੀ ਨੇ ਹੱਥ ਜੋੜ ਕੇ ਆਖਿਆ, ਮਹਾਰਾਜ ਇੱਕੇ ਸ਼ਬਦ ਵਿੱਚ ਮੰਗਣਾ ਤੇ ਫਿਰ ਕਿਰਪਾ ਕਰ ਦਿਓ। ਗੁਰੂ ਅਰਜਨ ਦੇਵ ਮਹਾਰਾਜ ਨੇ ਆਖਿਆ, ਮੰਗ ਬੀਬਾ, ਇਹ ਗੁਰੂ ਨਾਨਕ ਦਾ ਘਰ ਹੈ, ਬਚਨ ਕਰਕੇ ਮੁੱਕਰਦਾ ਨਹੀਂ। ਉਹ ਮਾਤਾ ਨੇ ਆਖਿਆ, ਮਹਾਰਾਜ ਨਾਮ ਹੈ ਮੇਰਾ ਪੇਖਾਂ, ਸੋਨੇ ਦੀ ਮਧਾਣੀ ਹੋਵੇ ਤੇ ਨੌ ਦੁੱਧ ਰਿੜਕਦੀ ਵੇਖਾਂ। ਹੁਣ ਸੋਨੇ ਦੀ ਮਧਾਣੀ ਤੇ ਤਾਂ ਹੀ ਉਹ ਨਾ ਜੇ ਧਨ ਦੌਲਤ ਕੋਲ ਹੋਊ, ਜਾਇਦਾਦ ਹੋਊ, ਤੇ ਨੌ ਤਾਂ ਹੀ ਉਹ ਜੇ ਘਰ ਵਿੱਚ ਪੁੱਤਰ ਹੋਵੇਗਾ, ਤੇ ਦੁੱਧ ਤਾਂ ਹੋਵੇਗਾ ਜੇ ਘਰ ਵਿੱਚ ਲਵੇਰਾ ਹੋਵੇਗਾ, ਮੱਝਾਂ ਗਾਵਾਂ ਹੋਣਗੀਆਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਬੜੇ ਖੁਸ਼ ਹੋਏ, ਕਹਿਣ ਲੱਗੇ, ਮਾਂ ਮੰਗਣਾ ਵੀ ਤੇਰੇ ਵਾਂਗੂ ਕਿਸੇ ਕਿਸੇ ਨੂੰ ਆਉਂਦਾ, ਹਰ ਇੱਕ ਨੂੰ ਮੰਗਣਾ ਵੀ ਨਹੀਂ ਆਉਂਦਾ ਭਾਈ।